ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਦਰਸ਼ਕੋ, ਤੁਹਾਨੂੰ ਯਾਦ ਹੋਏਗਾ ਕਿ ਤੀਹ ਸਤੰਬਰ ਦੋ ਹਜ਼ਾਰ ਚੌਵੀ ਨੂੰ ਆਪਾਂ ਇੱਕ ਖਬਰ ਕੀਤੀ ਸੀ ਗਾਂਧੀ ਰੋਡ ਮੋਗਾ ਦੀ, ਜਿੱਥੇ ਕਿ ਬਹੁਤ ਹੀ ਬੁਰੇ ਹਾਲਾਤ ਸਨ। ਅ, ਸੀਵਰੇਜ ਦੇ ਓਵਰਫਲੋ ਕਾਰਨ ਸੜਕਾਂ ਤੇ ਪਾਣੀ ਵਗ ਰਿਹਾ ਸੀ ਤੇ ਦੁਕਾਨਦਾਰ ਤੇ ਰੇਹੜੀਆਂ ਵਾਲੇ ਬੜੇ ਪਰੇਸ਼ਾਨ ਸੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੀਆਂ ਦੁਕਾਨਾਂ ਬੰਦ ਪਈਆਂ ਸਨ। GDB News ਵੱਲੋਂ ਮੌਕੇ ਤੇ ਜਾ ਕੇ ਮੁਹੱਲਾ ਵਾਸੀਆਂ, ਦੁਕਾਨਦਾਰਾਂ ਤੇ ਰੇਹੜੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਸਮੱਸਿਆ ਨੂੰ ਸਮਝਿਆ ਤੇ ਇਸ ਸੰਬੰਧੀ ਇੱਕ ਖਬਰ ਪ੍ਰਮੁੱਖਤਾ ਦੇ ਨਾਲ ਕੀਤੀ ਗਈ। ਇਸ ਸੰਬੰਧੀ municipal municipalcorporation Moga ਦੇ ਸੀਵਰੇਜ ਸੁਪਰਵਾਈਜ਼ਰ ਮੰਗਤ ਰਾਮ ਜੀ ਨਾਲ ਵੀ ਗੱਲਬਾਤ ਕੀਤੀ ਗਈ ਸੀ, ਜਿਨ੍ਹਾਂ ਨੇ ਇੱਕ ਦਿਨ ਦੇ ਵਿੱਚ ਹੀ ਮਸਲਾ ਹੱਲ ਹੋਣ ਦਾ ਭਰੋਸਾ ਦਿੱਤਾ ਸੀ।
ਹਾਂ ਸਰ, ਕੌਣ ਬੋਲ ਰਹੇ ਹੋ? ਮੈਂ ਮਹਿੰਦਰਪਾਲ ਲੂੰਬਾ ਬੋਲ ਰਿਹਾ GDB News ਤੋਂ।
ਮੰਗਤ ਰਾਮ ਬੋਲ ਰਿਹਾ ਜੀ ਸਰ, ਨਗਰ ਨਿਗਮ ਸੀਵਰੇਜ ਸੁਪਰਵਾਈਜ਼ਰ।
ਹਾਂ, ਇੱਕ ਨਾ ਗਾਂਧੀ ਰੋਡ ਦਾ ਮਸਲਾ ਹੈਗਾ ਜਿਹੜਾ ਉਹ ਆਪਣਾ ਫਾਟਕਾਂ ਦੇ ਨੇੜੇ ਜਿਹੜਾ ਸੀਵਰੇਜ ਦਾ ਪਾਣੀ ਕਾਫੀ ਜਮ੍ਹਾਂ ਹੋਇਆ ਵਾ ਉੱਥੇ ਸੜਕ ਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਉਹ ਉਹ ਕੀ ਸਮੱਸਿਆ ਜੀ?
ਉਹ ਨਾ ਜੀ ਸਰ, ਲਾਈਨ ਨਾ ਬਾਰ-ਬਾਰ ਬੰਦ ਹੁੰਦੀ ਆ, ਜਿੱਥੇ ਆਪਣੇ ਐਸਐਸਪੀ ਸਾਹਿਬ ਦੀ ਰਿਹਾਇਸ਼ ਹੈ ਨਾ, ਤੇ ਪਾਣੀ ਸਾਰਾ ਉੱਧਰ ਜਾਂਦਾ ਵਾ।
ਹੂੰ ਹੂੰ
ਠੀਕ ਆ, ਫਿਰ ਪਾਣੀ ਚਕਾ ਵੀ ਦਈਦਾ। ਅੱਜ ਵੀ ਬੰਦੇ ਉੱਥੇ ਹੀ ਭੇਜੇ ਆਪਣੇ ਗੱਡੀ ਵਾਲੇ, ਗਾਂਧੀ ਰੋਡ ਫਾਟਕ ਵਾਲੇ ਪਾਸੇ।
ਆਓ ਠੀਕ ਹੈ, ਪਰ ਇਹ ਸਮੱਸਿਆ ਦਾ ਪੱਕਾ ਹੱਲ ਨਹੀਂ ਹੋ ਸਕਦਾ ਕੋਈ? ਕਿਉਂਕਿ ਉਹ ਤਾਂ ਬੜੇ ਪਰੇਸ਼ਾਨ ਨੇ ਟ- ਤਿੰਨ ਮਹੀਨਿਆਂ ਤੋਂ।
ਨਹੀਂ, ਇਹਦਾ ਹੱਲ ਹੈਗਾ ਵਾ, ਹੈਗਾ ਹੈਗਾ ਇਹਦਾ ਹੱਲ।
ਹੂੰ,
ਗਾਂਧੀ ਰੋਡ ਵਾਲੇ ਪਾਸੇ ਨਾ ਦੂਜੇ ਪਾਸੇ ਲਾਈਨ ਪਾਈ ਹੋਈ ਆ ਆਪਣੀ ਸੀਵਰੇਜ ਦੀ।
ਅੱਛਾ ਜੀ।
ਸਾਡੀ ਗੱਲ ਹੋਈ ਸੀਗੀ ਐਸਡੀਓ ਸਾਹਿਬ ਨਾਲ, ਮੈਂ ਕਿਹਾ ਜੇ ਆਪਾਂ ਲਾਈਨ ਉਹ ਉੱਧਰ ਜੋੜ ਦਈਏ ਨਾ, ਥੋੜਾ ਜਿਹਾ ਵਾਇਆ ਵਾ, ਤੇ ਉਹ ਲਾਈਨ ਵਧੀਆ ਚੱਲੂਗੀ ਉੱਧਰਲੇ ਪਾਸੇ ਫਿਰ ਉਹ।
ਤੇ ਉਹ ਕਰਵਾਓ ਸਰ ਫਿਰ, ਉਹ ਤਾਂ ਕਾਫੀ ਪਰੇਸ਼ਾਨ ਨੇ ਲੋਕ ਉੱਥੋਂ ਦੇ ਮਹੱਲੇ ਦੇ, ਕਿਉਂਕਿ
ਅੱਜ ਉਹ ਕਲੀਅਰ ਹੋ ਜਾਣਾ ਵਾ, ਕਿਉਂਕਿ ਹੁਣ ਉਹ ਚੈੱਕ ਕਰਾਇਆ ਵਾ ਐਸਐਸਪੀ।
ਓਕੇ ਜੀ। ਪੱਕਾ ਪੱਕਾ ਹੱਲ ਕਿੰਨੇ ਸਮੇਂ ਤੱਕ ਆਪਾਂ ਉਮੀਦ ਕਰ ਸਕਦੇ ਹਾਂ ਵੀ ਕਦੋਂ ਤੱਕ ਹੋ ਜਾਏਗਾ?
ਉਹ ਅੱਜ ਹੋ ਜਾਣਾ ਕਲੀਅਰ ਜੀ ਉਹ, ਕਿਉਂਕਿ ਲਾਈਨ ਉਹ ਸਾਰੀ ਚੱਲਦੀ ਪਈ ਆ ਹੁਣ ਉਹ।
ਪੱਕਾ ਹੀ ਹੋ ਜਾਏ। ਓਕੇ।
ਇੱਕ ਦਿਨ ਦਾ ਕੰਮ ਹੋ ਭਾਵੇਂ ਇੱਕ ਦਿਨ ਵਿੱਚ ਹੀ ਗਿਆ, ਪਰ ਸਿਤਮ ਦੀ ਗੱਲ ਇਹ ਰਹੀ ਕਿ ਇਹ ਇੱਕ ਦਿਨ ਕੱਢਣ ਲਈ municipal ਕਾਰਪੋਰੇਸ਼ਨ ਨੂੰ ਛੇ ਮਹੀਨੇ ਲੱਗ ਗਏ। ਤਿੰਨ ਮਹੀਨੇ ਉਸ ਤੋਂ ਪਹਿਲਾਂ ਤੇ ਤਿੰਨ ਮਹੀਨੇ ਖਬਰ ਕੀਤਿਆਂ ਨੂੰ ਵੀ ਹੋ ਗਏ, ਜਿਸ ਦਿਨ municipal ਕਾਰਪੋਰੇਸ਼ਨ ਵੱਲੋਂ ਕਿਹਾ ਗਿਆ ਸੀ ਕਿ ਇੱਕ ਦਿਨ ਦੇ ਵਿੱਚ ਜਿਹੜਾ ਇਹ ਕੰਮ ਹੋ ਜਾਏਗਾ। ਸੋ ਛੇ ਮਹੀਨੇ ਬਾਅਦ ਗਾਂਧੀ ਰੋਡ ਵਾਸੀਆਂ ਦੀ ਸੁਣੀ ਗਈ, ਮਾਰਕੀਟ ਵਾਲਿਆਂ ਦੀ ਸੁਣੀ ਗਈ ਤੇ ਇਹ ਸਿਰਫ ਵੀਹ ਫੁੱਟ ਦਾ ਟੋਟਾ ਜੋ ਕਿ ਸੜਕ ਨੂੰ ਕ੍ਰੋਸ ਕਰਨ ਲਈ ਪਾਉਣਾ ਜ਼ਰੂਰੀ ਸੀ, ਦੂਸਰੇ ਪਾਸੇ ਕਨੈਕਸ਼ਨ ਕਰਨ ਲਈ, ਇਹ ਵੀਹ ਫੁੱਟ ਦਾ ਟੋਟਾ ਪਾਉਣ ਲਈ ਛੇ ਮਹੀਨੇ ਦਾ ਸਮਾਂ ਜਿਹੜਾ municipal ਕਾਰਪੋਰੇਸ਼ਨ ਨੂੰ ਲੱਗਿਆ। ਸੋ ਤੁਸੀਂ ਆਪ ਸਮਝ ਸਕਦੇ ਹੋ ਕਿ municipal ਕਾਰਪੋਰੇਸ਼ਨ ਆਮ ਲੋਕਾਂ ਦੀਆਂ ਸਮੱਸਿਆਵਾਂ ਪ੍ਰਤੀ ਕਿੰਨੀ ਗੰਭੀਰ ਹੈ। ਸੋ ਅੱਜ ਗਾਂਧੀ ਰੋਡ ਦੇ ਵਾਸੀ ਕਾਫੀ ਖੁਸ਼ ਨਜ਼ਰ ਆ ਰਹੇ ਸੀ, ਕਿਉਂਕਿ ਉਹਨਾਂ ਨੂੰ ਉਮੀਦ ਸੀ ਕਿ ਉਹਨਾਂ ਦੀਆਂ ਦੁਕਾਨਾਂ ਖੁੱਲ੍ਹਣਗੀਆਂ ਤੇ ਪਾਣੀ ਦਾ ਜਿਹੜਾ ਜਮਾਵੜਾ ਉਹ ਖਤਮ ਹੋਏਗਾ। ਇਸ ਮੌਕੇ ਗਾਂਧੀ ਰੋਡ ਵਾਸੀਆਂ ਵੱਲੋਂ ਜਿੱਥੇ GDB News ਦਾ ਧੰਨਵਾਦ ਕੀਤਾ ਗਿਆ, ਉੱਥੇ ਨਾਲ ਹੀ ਸਮਾਜ ਸੇਵੀ ਸੋਨੂ ਅਰੋੜਾ, ਜਿਸ ਨੇ ਅੱਗੇ ਲੱਗ ਕੇ ਇਹ ਸਾਰਾ ਕੰਮ ਕਰਵਾਇਆ, ਉਸ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਬਹੁਤ ਬਹੁਤ ਵਧਾਈਆਂ। ਇਹ ਤੁਹਾਨੂੰ ਵਧਾਈਆਂ ਜੀ।
ਗਾਂਧੀ ਰੋਡ ਦਾ ਗੰਦ ਚੱਕਿਆ ਨੇ। ਗਾਂਧੀ ਰੋਡ ਇਹ ਇਹ ਜ਼ਰਾ ਇਹ ਸ਼ਹਿਰ ਦਾ ਮਸਲਾ ਸੀ ਜਿਹੜਾ ਆਪਾਂ ਰਲ ਮਿਲ ਕੇ ਦੂਰ ਕੀਤਾ ਹੈਗਾ। ਹੋਰ ਵੀ ਜਿਹੜੇ ਸ਼ਹਿਰ ਦੇ ਮਸਲੇ ਹੈਗੇ, ਉਹ ਵੀ ਦੂਰ ਕਰਾਂਗੇ ਆਪਾਂ।
ਹਾਂਜੀ ਸੋਨੂ ਜੀ, ਅੱਜ ਤੁਹਾਡਾ ਸਨਮਾਨ ਹੋ ਰਿਹਾ, ਕੀ ਵਜ੍ਹਾ ਜੀ?
ਇਹ ਨਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਗਾਂਧੀ ਰੋਡ ਦੀ ਸੀਵਰੇਜ ਦੀ ਜਿਹੜੀ ਸਮੱਸਿਆ ਸੀ, ਉਹ ਚੱਲਦੀ ਆ ਰਹੀ ਸੀ। ਜਿਹੜਾ ਪਾਣੀ ਗੰਦਾ ਜਿਹੜਾ ਉੱਤੇ ਖੜ ਜਾਂਦਾ ਸੀ, ਉਹਦੇ ਨਾਲ ਜਿਹੜੀ ਹੈ ਮੱਛਰ, ਡੇਂਗੂ ਜੈਸੀ ਘਾਤਕ ਬਿਮਾਰੀਆਂ ਜਿਹੜੀਆਂ ਫੈਲ ਰਹੀਆਂ ਸੀ। ਇਹ ਇਹਨਾਂ ਨੇ ਕਾਫੀ ਕੰਪਲੇਂਟਾਂ ਲਿਖਾਈਆਂ। ਇਹ ਕੰਪਲੇਂਟਾਂ ਲਿਖਾ ਕੇ ਜਿਹੜੇ ਇਹਨਾਂ ਨੇ ਨਗਰ ਨਿਗਮ ਦੇ ਜਿਹੜੇ ਅਧਿਕਾਰੀਆਂ ਨੂੰ ਸ਼ਿਕਾਇਤਾਂ ਕੀਤੀਆਂ, ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਫਿਰ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ। ਮੈਨੂੰ ਕਿਉਂਕਿ ਮੈਨੂੰ ਸਮਾਜ ਦਾ ਸੇਵਾ ਕਰਨ ਦਾ ਥੋੜ੍ਹਾ ਸ਼ੌਂਕ ਹੈ, ਦਿਲੋਂ ਸ਼ੌਂਕ ਹੈ, ਇਸ ਕਰਦਾ ਆ ਰਿਹਾ ਹੈਗਾ ਔਰ ਜਨਤਾ ਦੀ ਆਵਾਜ਼ ਹੈ। ਜਨਤਾ ਜਿੰਨਾ ਚਿਰ ਮੈਨੂੰ ਬੁਲਾਉਂਦੀ ਰਹੂਗੀ, ਮੈਂ ਜਨਤਾ ਦੀ ਆਵਾਜ਼ ਜਿਹੜੀ ਹੈ ਉਹ ਜਿਹੜੇ ਅਧਿਕਾਰੀ ਹੈਗੇ, ਜਿਹੜੇ ਇਹਨਾਂ ਦੇ ਅਫਸਰ ਹੈਗੇ ਨਗਰ ਨਿਗਮ ਦੇ, ਉਹਨਾਂ ਤੱਕ ਮੈਂ ਪਹੁੰਚਾਉਣਾ ਹੈਗਾ। ਇਹਨਾਂ ਨੇ ਜਦੋਂ ਮੇਰੇ ਨਾਲ ਸੰਪਰਕ ਕੀਤਾ, ਮੈਂ ਜਿਹੜੇ ਨਗਰ ਨਿਗਮ ਦੇ ਜਿਹੜੇ ਮੇਅਰ ਸਾਹਿਬ ਨੂੰ ਦੱਸਿਆ, ਇਹਨਾਂ ਨੂੰ ਦੱਸਿਆ, ਜਿਹੜੇ ਸਾਡੇ ਕਾਫੀ ਅਧਿਕਾਰੀਆਂ ਨੂੰ ਮੈਨੂੰ ਦੱਸ ਵੀਡੀਓ ਵਾਇਰਲ ਕੀਤੀਆਂ, ਪਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਇਹਨਾਂ ਨੇ ਜਿਹੜੇ ਨਗਰ ਨਿਗਮ ਨੇ, ਇਹਨਾਂ ਨੇ ਜਿਹੜੇ ਸੀਵਰੇਜ ਜਿਹੜੇ ਪੈਪ ਪੈਣ ਵਾਲੇ ਸੀ, ਉਹ ਪੈਪਾਂ ਦਾ ਜਿਹੜਾ ਮਸਲਾ ਹੱਲ ਸੀ। ਮੈਂ ਇਹਨਾਂ ਨੂੰ ਜਾ ਕੇ ਕਿਹਾ ਵੀ ਤੁਸੀਂ ਜਿਹੜੇ ਪੈਪ ਪਵਾ ਦਿਓ ਹੈਗੇ, ਇਹ ਜਿਹੜੇ ਇਹ ਹਾਲਾਤ ਜਿਹੜੇ ਕਾਫੀ ਮਾੜੇ ਹੋਈ ਜਾਂਦੇ ਆ। ਇਹ ਕੀ ਕਰਦੇ ਸੀ, ਗੱਡੀ ਭੇਜ ਦਿੰਦੇ ਸੀ ਪਾਣੀ ਦੀ, ਪਾਣੀ ਦੀ ਤੋਂ ਮਸ਼ੀਨ ਚੋਂ ਜਿਹੜੀ ਉੱਤੋਂ ਪਾਣੀ ਚੱਕ ਲੈਂਦੇ ਸੀ, ਦੂਜੇ ਦਿਨ ਫਿਰ ਪਾਣੀ ਉੱਤੇ ਆ ਜਾਂਦਾ ਸੀ। ਜਿਹੜਾ ਪ੍ਰੋਪਰ ਇਹਦਾ ਹੱਲ ਨਹੀਂ ਕਰਦੇ ਪਏ ਸੀ।
ਹੂੰ ਹੂੰ
ਜਿਹੜੇ ਮੈਡਮ, ਜਿਹੜੇ ਕਮਿਸ਼ਨਰ ਸਾਹਿਬ ਸੀ, ਜਿਹੜੇ ਚਾਰੂ ਮੈਡਮ ਜੀ ਸੀ, ਉਹਨਾਂ ਕੋਲ ਫਿਰ ਮੈਂ ਗਿਆ, ਇੱਕ ਮੰਗ ਪੱਤਰ ਦਿੱਤਾ, ਰਿਟਰਨ ਰਿਟਰਨ ਮੰਗ ਪੱਤਰ ਲੈ ਕੇ ਮੈਂ ਸਾਈਨ ਕਰਾ ਕੇ, ਗਾਂਧੀ ਦਾ ਸਾਡੇ ਰਾਜਨ ਜੀ ਖੜੇ, ਇਹਨਾਂ ਦੇ ਸਾਈਨ ਕਰਵਾ ਕੇ, ਸਾਰੇ ਬੰਦੇ ਸਾਈਨ ਕਰਵਾ ਕੇ ਮੈਂ ਜਿਹੜਾ ਉੱਥੇ ਮੰਗ ਪੱਤਰ ਦਿੱਤਾ ਕਮਿਸ਼ਨਰ ਸਾਹਿਬ ਨੂੰ। ਮੈਂ ਕਿਹਾ ਜਿਹੜਾ ਗੰਭੀਰ ਮਸਲਾ ਹੈਗਾ, ਇਹਨਾਂ ਨੂੰ ਦੂਰ ਕੀਤਾ ਜਾਵੇ, ਜਲਦ ਤੋਂ ਜਲਦ ਦੂਰ ਕੀਤਾ ਜਾਵੇ। ਜੇ ਨਹੀਂ ਦੂਰ ਕਰੋਗੇ, ਫਿਰ ਸਾਡੀ ਜਿਹੜੀ ਇੱਕ ਧਰਨਾ ਲਗਾਇਆ ਜਾਊਗਾ ਨਗਰ ਨਿਗਮ ਦੇ ਬਾਹਰ, ਜਿਹੜਾ ਉਹਦੀ ਇੱਕ ਗਾਂਧੀ ਰੋਡ ਦੀ ਜਿਹੜੀ ਸੀਵਰੇਜ ਦੀ ਸਮੱਸਿਆ ਲੈ ਕੇ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ। ਸਾਡੀ ਧਰਮ ਰੱਖਿਆ ਮੰਚ ਵੱਲੋਂ ਜਿਹੜਾ ਇਹ ਅਸੀਂ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਉੱਥੇ। ਹੁਣ ਜਿਹੜੇ ਸਾਡੇ ਮੈਡਮ ਜਿਹੜੇ ਕਮਿਸ਼ਨਰ ਸੀ, ਮੈਨੂੰ ਉਹਨਾਂ ਨੇ ਭਰੋਸਾ ਦਵਾਇਆ, ਕਹਿੰਦੀ ਤੁਸੀਂ ਮੈਨੂੰ ਦਸ ਦਿਨ ਦਾ ਟਾਈਮ ਦੇ ਦੇ, ਦਸਾਂ ਦਿਨਾਂ ਦੇ ਵਿੱਚ ਇਹਦਾ ਪ੍ਰੋਪਰ ਹੱਲ ਮੈਂ ਕਰਾ ਦੂੰਗੀ। ਉਹਨਾਂ ਨੇ ਦਸਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੁਣ ਇੱਥੇ ਜਿਹੜੇ ਪੈਪ ਜਿਹੜੇ ਸੀ, ਪੈਪ ਪਵਾ ਕੇ, ਉਹ ਪੈਪ ਪਵਾ ਕੇ ਜਿਹੜਾ ਸੀਵਰੇਜ ਦਾ ਜਿਹੜਾ ਪ੍ਰੋਪਰ ਹੱਲ ਕਰਾਇਆ ਉਹਨਾਂ ਦਾ। ਮੈਂ ਜਿਹੜੇ ਮੈਡਮ ਚਾਰੂ ਜੀ ਕਮਿਸ਼ਨਰ ਜੀ ਦਾ ਬੜਾ ਧੰਨਵਾਦ ਕਰਦਾ ਹੈਗਾ, ਕਿਉਂਕਿ ਜਿਹੜੇ ਨਗਰ ਨਿਗਮ ਦੇ ਜਿਹੜੇ ਮੇਅਰ ਹੈਗੇ ਆ, ਉਹ ਡੰਮੀ ਮੇਅਰ ਹੈਗੇ, ਉਹ ਸੁੱਤੇ ਪਏ ਆ, ਉਹ ਗਹਿਰੀ ਨੀਂਦ ਸੁੱਤੇ ਪਏ। ਸ਼ਹਿਰ ਦਾ ਉਹ ਬੁਰਾ ਹਾਲ ਹੋਇਆ ਪਿਆ, ਉਹਨਾਂ ਦਾ ਕੋਈ ਧਿਆਨ ਨਹੀਂ ਸ਼ਹਿਰ ਦੇ ਵਿੱਚ ਕੀ ਹੋਣਾ, ਕੀ ਕਰਾਉਣਾ, ਕੀ ਨਹੀਂ ਕਰਨਾ ਹੈਗਾ। ਜਿਹੜਾ ਸ਼ਹਿਰ ਦੀਆਂ ਲਾਈਟਾਂ ਅੱਧੀਆਂ ਖਰਾਬ ਹੋਈਆਂ ਹੋਈਆਂ, ਸੀਵਰੇਜ ਦੀ ਸਮੱਸਿਆ ਗੰਭੀਰ ਹੈ, ਔਰ ਜਿਹੜੀ ਸਫਾਈ ਦੀ ਸਮੱਸਿਆ ਗੰਭੀਰ ਹੈ। ਕੋਈ ਪੁੱਛਣ ਵਾਲਾ, ਕੋਈ ਕਿਸੇ ਨੂੰ ਕਹਿਣ ਵਾਲਾ ਨਹੀਂ। ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸ਼ਹਿਰ ਵੱਲ ਧਿਆਨ ਦੇਣ, ਸ਼ਹਿਰ ਦਾ ਬੁਰਾ ਹਾਲ ਹੋਇਆ ਪਿਆ। ਜਿਹੜੇ ਸ਼ਹਿਰ ਦੇ ਜਿਹੜੇ ਸਮੱਸਿਆ ਹੈਗੀ, ਉਹਨਾਂ ਨੂੰ ਦੂਰ ਕੀਤੀ ਜਾਵੇ। ਤੁਸੀਂ ਜਿਹੜਾ ਹਾਈਵੇ ਜਿਹੜਾ ਕੋਟਕਪੂਰਾ ਬਾਈਪਾਸ ਨੂੰ ਜਾਂਦੇ ਆ, ਉੱਥੇ ਸਫਾਈ ਦੀ ਕੋਈ ਬੁਰਾ ਹਾਲ ਹੈ, ਸਾਰਾ ਗੰਦ ਪਿਆ ਹੋਇਆ ਰੋਡ ਦੇ, ਜੀਟੀ ਰੋਡ ਦੇ ਉੱਤੇ ਗੰਦਗੀ ਦਾ ਇੰਨਾ ਢੇਰ ਬਣਿਆ ਪਿਆ ਹੈਗਾ, ਕੋਈ ਪੁੱਛਣ ਵਾਲਾ ਨਹੀਂ ਹੈਗਾ ਇੱਥੇ, ਕੋਈ ਕਿਸੇ ਨੂੰ ਕਹਿਣ ਵਾਲਾ ਨਹੀਂ ਹੈਗਾ। ਜੇ ਕੋਈ ਇਸੇ ਕਿਸੇ ਨੂੰ ਇੱਥੇ ਕੋਈ ਬੋਲਦਾ ਹੈਗਾ ਤੇ ਉਹਦੀ ਉਹਨੂੰ ਥ੍ਰੈਟ ਕੀਤਾ ਜਾਂਦਾ। ਕੰਪਲੇਂਟਾਂ, ਜਿਹੜਾ ਬੰਦਾ ਕੰਪਲੇਂਟ ਕਰਦਾ ਉਹਨੂੰ ਕੰਪਲੇਂਟ ਨਹੀਂ ਲਿਖਣ ਦਿੰਦੇ, ਉਹਨੂੰ ਡਰਾਉਂਦੇ ਆ ਵੀ ਜੇ ਤੁਸੀਂ ਕੰਪਲੇਂਟ ਕੀਤੀ ਤੇ ਆਲਾ ਪੜਿਆ ਵਿਚਾਰ ਲਈ। ਦੁਕਾਨਦਾਰ ਜਿਹੜੇ ਆ ਉਹ ਪਹਿਲਾਂ ਹੀ ਵਿਚਾਰੇ ਡਰੇ ਹੁੰਦੇ ਆ, ਉਹ ਕੁਝ ਕਹਿ ਨਹੀਂ ਸਕਦੇ।
ਠੀਕ ਹੈ ਜੀ।
ਹਾਂਜੀ ਬਾਬੂ ਜੀ, ਕੀ ਨਾਮ ਹੈ ਜੀ ਆਪਣਾ?
ਲਲਿਤ ਕੁਮਾਰ ਜੀ।
ਅ, ਲਲਿਤ ਜੀ, ਕੀ ਸਮੱਸਿਆ ਸੀਗੀ ਇਹ?
ਸਾਡੇ ਇੱਥੇ ਸੀਵਰੇਜ ਸਮੱਸਿਆ ਸੀ, ਪਾਣੀ ਖੜਦਾ ਹੀ ਗੰਦਾ, ਬਹੁਤ ਬੁਰਾ ਹਾਲ ਸੀਗਾ ਜੀ।
ਕਿੰਨੇ ਸਮੇਂ ਤੋਂ?
ਤਿੰਨ ਚਾਰ ਮਹੀਨੇ ਤੋਂ ਬੁਰਾ ਹਾਲ ਸੀਗਾ ਜੀ।
ਅੱਛਾ ਜੀ।
ਆ ਸੋਨੂੰ ਜੀ ਨੂੰ ਕਿਹਾ, ਸ਼ੁਕਰ ਆ ਪੈਪ ਪੈ ਗਏ, ਮਿਹਰਬਾਨੀ ਇਹਨਾਂ ਦੀ, ਮੈਡਮ ਦੀ ਮਿਹਰਬਾਨੀ ਜਿਨ੍ਹਾਂ ਨੇ ਸਹੀ ਕਰਤਾ ਜੀ। ਹੋਰ ਕੱਢਿਆ ਗਿਆ ਗਾਂਧੀ ਰੋਡ ਦਾ, ਇੰਨਾ ਹੀ ਕਹਿਣਾ ਸੀਗਾ ਜੀ।
ਓਕੇ ਓਕੇ। ਕੀ ਨਾਮ ਹੈ ਜੀ ਆਪਣਾ?
ਸਰ ਅਸ਼ੋਕ ਕੁਮਾਰ।
ਅਸ਼ੋਕ ਜੀ, ਅ, ਤੁਹਾਨੂੰ ਕੀ ਸਮੱਸਿਆ ਆ ਰਹੀ ਸੀ ਇਸ ਸੀਵਰੇਜ ਦੀ ਵਜ੍ਹਾ ਕਰਕੇ?
समस्या आ रही थी सर, मैं यहाँ दुकानें बंद था, मैं रेहड़ी लगा रहे थे। कंप्लेंट बहुत किए नगर निगम में, आते थे जाते थे, पानी लेके चले जाते थे। सर बहुत परेशानी था, मेरे रेहड़ी लगाने में बहुत दुखी थे। मैं इधर लगाते थे, कभी उधर लगाते थे। चार महीना से सर बहुत पानी भरा हुआ था।
सर, मेरा शुभ नाम उदय प्रताप सिंह पाल।
उदय प्रताप जी, आपकी जो समस्या का हल हो गया?
हाँ जी सर, हल तो हो गया है, क्योंकि काफ़ी रोड़ा पाने के बाद तीन चार पाँच महीने से बहुत ज़्यादा बुरा हाल हुआ पड़ा था इधर। हमारी तो दुकानदारी तो बिल्कुल ठप पड़ी थी, कोई काम धाम नहीं कर रहा था, हमारी कोई सुनवाई भी नहीं हो रही थी, कंप्लेंट इतनी कर रहे थे।
हम्म।
तो हमारे सोनू रोड़ा जी साथ में खड़े हुए, इन्होंने ऊंची आवाज़ें उठा के जो मतलब हमारा मत, मसला हल किया, करवाया।
ओके ओके, अब ठीक हो, खुश हो?
हाँ जी, अब मैं खुश हूँ क्योंकि हमारा हाँ जी, हाँ, खुलने लगे।
दुकानें खुलने लगी आपकी? ठीक है।
ओके।